ਹੁਣੇ ਗਿਆਨੀ ਜੀ ਨੇ ਭਗਤ ਧੰਨਾ ਜੀ ਦਾ ਪਾਵਨ ਸ਼ਬਦ ਆਧਾਰ ਬਣਾ ਕੇ ਆਪ ਨੂੰ ਵਿਚਾਰ ਸਰਵਨ ਕਰਾਈ ਹੈ। ਭਗਤ ਧੰਨਾ ਜੀ ਨਿਰੰਕਾਰ ਦੇ ਅੱਗੇ ਇੱਕ ਬੇਨਤੀ ਕਰ ਰਹੇ ਹਨ ਕਿ ਗੋਪਾਲ ਤੇਰਾ ਆਰਤਾ। ਆਰਤਾ ਦੇ ਜੋ ਅਰਥ ਕੀਤੇ ਹਨ ਵਿਦਵਾਨਾਂ ਨੇ, ਦੁਖੀ, ਦੁਖਿਆਰਾ ਜਾਂ ਜਾਚਕ, ਮੰਗਣ ਵਾਲਾ। ਹੁਣ ਭਗਤ ਧੰਨਾ ਜੀ ਬੇਨਤੀ ਕਰ ਰਹੇ ਹਨ ਨਿਰੰਕਾਰ ਦੇ ਅੱਗੋਂ ਵੀ ਹੇ ਪ੍ਰਮਾਤਮਾ, ਮੈਂ ਜਾਚਕ ਹਾਂ, ਮੰਗਤਾ ਹਾਂ, ਪਰ ਤੇਰੇ ਕੋਲੋਂ ਮੰਗਣਾ ਹੈ, ਕਿਸੇ ਹੋਰ ਕੋਲੋਂ ਨਹੀਂ ਮੰਗਣਾ ਹੈ, ਤੇਰੇ ਕੋਲੋਂ। ਮਨੁੱਖ ਦਾ ਮਨ ਪਰਮਾਤਮਾ ਨੇ ਕੁਝ ਐਸਾ ਬਣਾਇਆ ਹੈ, ਇਹ ਹਰ ਵਕਤ ਕੁਛ ਨਾ ਕੁਛ ਮੰਗਦਾ ਪਿਆ ਹੈ। ਮੰਗਣ ਤੋਂ ਬਿਨਾਂ ਇਹ ਰਹਿ ਨਹੀਂ ਸਕਦਾ ਹੈ। ਵਿਦਵਾਨ ਕਹਿੰਦੇ ਸਨ ਕਿ ਮਨੁੱਖ ਰੋਟੀ ਤੋਂ ਬਿਨਾਂ 40 ਦਿਨ ਰਹਿ ਸਕਦਾ ਹੈ, ਪਾਣੀ ਤੋਂ ਬਿਨਾਂ 2 ਦਿਨ ਰਹਿ ਸਕਦਾ ਹੈ, ਸਵਾਸਾਂ ਨੂੰ ਰੋਕ ਕੇ ਵੀ ਮਨੁੱਖ ਕੋਈ 2 ਮਿੰਟ, 3 ਮਿੰਟ, 4 ਮਿੰਟ ਰਹਿ ਸਕਦਾ ਹੈ, ਪਰ ਮੰਗਣ ਤੋਂ ਬਿਨਾਂ ਮਨੁੱਖ ਨਹੀਂ ਰਹਿ ਸਕਦਾ, 1 ਮਿੰਟ ਵੀ ਨਹੀਂ ਰਹਿ ਸਕਦਾ ਹੈ। ਕਦੀ ਆਪਣੇ ਅੰਦਰ ਅਸੀਂ ਝਾਤ ਮਾਰ ਕੇ ਦੇਖੀਏ, ਸਾਡੇ ਮਨ ਦੇ ਅੰਦਰ ਹਰ ਵਕਤ ਕੋਈ ਨਾ ਕੋਈ ਮੰਗ ਚੱਲਦੀ ਰਹਿੰਦੀ ਹੈ, ਹਰ ਵਕਤ। ਅਗਰ ਗੁਰਦੁਆਰੇ ਵੀ ਮਨੁੱਖ ਆਉਂਦਾ ਹੈ ਤੇ ਉਹਦੇ ਆਉਣ ਦਾ ਕਾਰਨ ਇਹੀ ਹੁੰਦਾ ਹੈ ਵੀ ਕੁਛ ਨਾ ਕੁਛ ਮੰਗਣਾ ਹੈ। ਅਗਰ ਮੰਗਣ ਦੀ ਲੋੜ ਨਾ ਹੋਵੇ ਤਾਂ ਫਿਰ ਮਨੋਵਿਗਿਆਨਿਕ ਕਹਿੰਦੇ ਨੇ ਜਿਹੜੇ ਲੋਕ ਗੁਰਦੁਆਰੇ ਆ ਰਹੇ ਨੇ ਜਾਂ ਧਾਰਮਿਕ ਸਥਾਨਾਂ ਤੇ ਜਾ ਰਹੇ ਨੇ, ਅਗਰ ਕੁਝ ਮੰਗਣ ਦੀ ਲੋੜ ਨਾ ਹੋਵੇ ਤਾਂ ਇਹ ਧਾਰਮਿਕ ਸਥਾਨਾਂ ਤੇ ਨਹੀਂ ਜਾਣਗੇ, ਜਦ ਕੁਝ ਮੰਗਣਾ ਹੀ ਨਹੀਂ ਹੈ। ਗੋਲਕ ਦੇ ਵਿੱਚ ਅਸੀਂ ਕੁਝ ਪੈਸੇ ਪਾ ਕੇ ਜਦੋਂ ਅਰਦਾਸ ਦੇ ਵਿੱਚ ਮਨੁੱਖ ਜੁੜਦਾ ਹੈ, ਹੱਥ ਜੋੜਦਾ ਹੈ, ਪਾਉਂਦਾ ਬਹੁਤ ਥੋੜੀ ਮਾਇਆ, ਪਰ ਪਿੱਛੇ ਇੱਕ ਲਿਸਟ ਬਹੁਤ ਲੰਬੀ ਰੱਖ ਦਿੰਦਾ। ਇਹ ਪ੍ਰਮਾਤਮਾ ਮੇਰਾ ਖਿਆਲ ਰੱਖੀ, ਮੇਰੇ ਬੱਚਿਆਂ ਦਾ ਖਿਆਲ ਰੱਖੀ, ਮੇਰੇ ਬੱਚਿਆਂ ਦੇ ਬੱਚਿਆਂ ਦਾ ਖਿਆਲ ਰੱਖੀ, ਮੈਨੂੰ ਰੋਟੀ ਮਿਲਦੀ ਰਵੇ, ਮੇਰੇ ਬੱਚਿਆਂ ਨੂੰ ਮਿਲਦੀ ਰਵੇ, ਪੋਤਰਿਆਂ ਨੂੰ ਮਿਲਦੀ ਰਵੇ, ਦੁਕਾਨ ਚੱਲ ਜਾਏ, ਕਾਰੋਬਾਰ ਚੱਲਦਾ ਰਹੇ, ਧਨ ਮਿਲ ਜਾਏ, ਗੱਡੀਆਂ ਮਿਲ ਜਾਣ, ਜ਼ਮੀਨ ਜਾਇਦਾਦ ਮਿਲ ਜਾਵੇ। ਪਤਾ ਨਹੀਂ ਕਿਤਨਾ ਕੁਛ ਮਨੁੱਖ ਪਰਮਾਤਮਾ ਕੋਲੋਂ ਮੰਗਦਾ ਹੈ।
ਕਿਉਂਕਿ ਇਹ ਮੰਗੇ ਤੋਂ ਬਿਨਾਂ ਇਹ ਰਹਿ ਨਹੀਂ ਸਕਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਥੋੜਾ ਜਿਹਾ ਦੇ ਕੇ ਤੇ ਹਜ਼ਾਰਾਂ ਗੁਣਾ ਵੱਧ ਮੰਗਣਾ, ਹਰ ਵਕਤ ਮੰਗਦਾ ਪਿਆ ਏ। ਪਰ ਗੁਰਬਾਣੀ ਕਹਿੰਦੀ ਏ ਕਿ ਮਨੁੱਖ ਦੁਨੀਆ ਭਰ ਦੇ ਤਮਾਮ ਸਾਜੋ ਸਮਾਨ ਤੇ ਮੰਗਦਾ ਹੈ, ਰੱਬ ਨੂੰ ਨਹੀਂ ਮੰਗਦਾ। ਬਸ ਜੋ ਮੰਗਣਾ ਚਾਹੀਦਾ ਹੈ ਨਾ, ਰੱਬ ਨੂੰ ਨਹੀਂ ਮੰਗਦਾ ਹੈ। ਇੱਕ ਵਿਦਵਾਨ ਕਹਿੰਦੇ ਕਿ दवा की तलाश में रहा दुआ को छोड़कर, मैं चल ना सका जहां मैं खता को छोड़कर, हैरान हूं मैं अपनी ही हसरतों पर, सब कुछ मांगा खुदा से खुदा को छोड़कर। ਰੱਬ ਨੂੰ ਛੋੜ ਕੇ ਬੰਦਾ ਸਭ ਕੁਝ ਮੰਗਦਾ ਵੇ, ਨਹੀਂ ਮੰਗਦਾ ਤੇ ਸਿਰਫ ਰੱਬ ਨੂੰ ਨਹੀਂ ਮੰਗਦਾ ਹੈ। ਬਾਕੀ ਬੰਦਾ ਸਭ ਕੁਝ ਮੰਗਦਾ ਹੈ। ਧਨ ਚਾਹੀਦਾ ਹੈ, ਪਰਿਵਾਰ ਚਾਹੀਦਾ ਹੈ, ਕਾਰੋਬਾਰ ਚਾਹੀਦਾ ਹੈ, ਜ਼ਮੀਨ ਜਾਇਦਾਦ ਚਾਹੀਦੀ ਹੈ, ਸਭ ਕੁਝ ਚਾਹੀਦਾ ਹੈ। ਫਿਰ ਮਨੁੱਖ ਦਾ ਵਿਸ਼ਵਾਸ ਬੜੀ ਜਲਦੀ ਡੋਲ ਜਾਂਦਾ ਹੈ। ਅੱਜ ਇੱਥੇ ਅਰਦਾਸ ਕੀਤੀ ਹੈ, ਕੱਲ ਪੂਰੀ ਨਾ ਹੋਵੇ, ਬੰਦਾ ਫਿਰ ਕੋਈ ਹੋਰ ਘਰ ਲੱਭ ਲੈਂਦਾ ਹੈ, ਕਿਉਂਕਿ ਮੰਗਣਾ ਇਸ ਨੇ। ਕਦੀ ਇਸ ਦਰ ਤੇ, ਕਦੀ ਉਸ ਦਰ ਤੇ, ਕਦੀ ਇਸ ਘਰ, ਕਦੀ ਉਸ ਘਰ। ਮੰਗਣ ਦੀ ਐਸੀ ਇਸ ਦੀ ਆਦਤ ਬਣ ਜਾਂਦੀ ਹੈ ਕਿ ਇਹ ਵੇਖਦਾ ਵੀ ਨਹੀਂ ਹੈ ਕਿਸ ਦਰ ਤੇ ਜਾਣਾ ਚਾਹੀਦਾ, ਕਿੱਥੇ ਨਹੀਂ ਜਾਣਾ ਚਾਹੀਦਾ। ਤੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਕਹਿੰਦੇ ਨੇ ਮਨੁੱਖ ਦੀ ਹਾਲਤ ਐਸੀ ਬਣ ਜਾਂਦੀ ਹੈ, ਦੁਆਰੇ ਦੁਆਰ ਸੁਆਨ ਜੂ ਡੋਲੇ, ਨਹਿ ਸੁਧ ਰਾਮ ਭਜਨ ਕੀ। ਇਹ ਜੇ ਇੱਕ ਕੁੱਤਾ ਹੁੰਦਾ ਨਾ, ਉਹ ਦੁਆਰੇ ਦੁਆਰ, ਕਦੀ ਇਸ ਦੁਆਰ ਤੇ, ਕਦੀ ਉਸ ਦੁਆਰ ਤੇ, ਕਦੀ ਇਸ ਬੂਹੇ, ਕਦੀ ਉਸ ਬੂਹੇ, ਹਰ ਵੇਲੇ ਮੰਗਦਾ ਪਿਆ। ਜਦੋਂ ਅਸੀਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਖੋਜ ਕਰਦੇ ਹਾਂ ਨਾ, ਗੁਰਬਾਣੀ ਦੇ ਅੰਦਰ ਚਾਰ ਤਰ੍ਹਾਂ ਦੇ ਕੂਕਰ ਕੁੱਤਿਆਂ ਦਾ ਜ਼ਿਕਰ ਕੀਤਾ ਹੈ। ਚਾਰ ਤਰ੍ਹਾਂ ਦੇ। ਇੱਕ ਉਹ ਹੁੰਦਾ ਜਿਹੜਾ ਆਵਾਰਾ ਦਰ ਦਰ ਤੇ ਭਟਕਦਾ ਰਹਿੰਦਾ ਹੈ। ਪਰ ਦੂਸਰੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਜੇ ਸਿੱਖਣਾ ਹੈ ਵਫਾਦਾਰੀ ਤੇ ਉਹ ਕੁੱਤੇ ਕੋਲੋਂ ਸਿੱਖੀ ਜਾ ਸਕਦੀ ਹੈ। ਸੁਆਮੀ ਕੋ ਗ੍ਰਹਿ ਜੂ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇੱਕ ਕੂਕਰ, ਇੱਕ ਕੁੱਤਾ ਉਹ ਹੁੰਦਾ ਜਿਹੜਾ ਆਪਣੇ ਮਾਲਕ ਦਾ ਦਰ ਕਦੀ ਨਹੀਂ ਛੋੜਦਾ ਹੈ। ਮਹਾਰਾਜ ਕਹਿੰਦੇ ਨੇ ਉਹਦੇ ਕੋਲੋਂ ਸਿੱਖ ਲੈ ਤੂੰ।
ਪਰ ਮਨੁੱਖ ਦੀ ਵਾਦੀ ਐਸੀ ਮੰਗਣ ਦੀ, ਕਦੀ ਇਸ ਦਰ ਕਦੀ ਉਸ ਦਰ। ਇੱਕ ਵਿਦਵਾਨ ਕਹਿੰਦੇ, ਜਿਸ ਦਰ ਪੇ ਕੋਈ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਹਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ। ਜਿਹਦਾ ਸਿਰ ਹਰ ਇੱਕ ਦੇ ਬੂਹੇ ਤੇ ਝੁਕ ਜਾਂਦਾ ਹੈ ਨਾ, ਉਹਦੇ ਸਿਰ ਨੂੰ ਸਿਰ ਨਹੀਂ ਕਹਿਣਾ ਚਾਹੀਦਾ ਹੈ। ਹਰ ਇੱਕ ਦੇ ਅੱਗੋਂ ਝੁਕ ਜਾਂਦਾ ਹੈ। ਤੇ ਜਦੋਂ ਅਸੀਂ ਸਿੱਖਾਂ ਦੀ ਹਾਲਤ ਦੇਖਦੇ ਹਾਂ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਸੀ ਕਿ ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਅਰਦਾਸਾਂ ਵੀ ਕਰਦੇ ਹਾਂ ਕਿ ਤੂੰ ਅੰਤਰਜਾਮੀ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਭ ਕੁਝ ਤੇਰੇ ਘਰ ਵਿੱਚ ਹੈ। ਪਰ ਜਦੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਹਾਂ ਤੇ ਫਿਰ ਬੰਦਾ ਡੋਲ ਜਾਂਦਾ ਹੈ। ਫਿਰ ਸੋਮਵਾਰ ਸ਼ਿਵ ਜੀ ਨੇ, ਮੰਗਲਵਾਰ ਹਨੂਮਾਨ ਜੀ, ਬੁੱਧਵਾਰ ਗਣੇਸ਼ ਜੀ, ਵੀਰਵਾਰ ਕਬਰ ਤੇ ਵੀ ਚਲਾ ਜਾਂਦਾ ਹੈ, ਸ਼ੁੱਕਰਵਾਰ ਸੰਤੋਸ਼ੀ ਮਾਤਾ, ਸ਼ਨੀਚਰਵਾਰ ਸ਼ਨੀ ਮਹਾਰਾਜ, ਤੇ ਇਤਵਾਰ ਨੂੰ ਫਿਰ ਗੁਰਦੁਆਰੇ ਸਮਾਧੀ ਲਾ ਕੇ ਬਹਿ ਜਾਂਦਾ। ਮੇਰੇ ਵਰਗਾ ਕੋਈ ਸਿੱਖ ਹੀ ਨਹੀਂ ਹੈ। ਭਗਤ ਧੰਨਾ ਜੀ ਇੱਥੇ ਸਾਨੂੰ ਇੱਕ ਜਾਚ ਸਿਖਾਉਂਦੇ ਪਏ ਨੇ ਕਿ ਗੋਪਾਲ ਤੇਰਾ ਆਰਤਾ, ਹੇ ਗੋਪਾਲ, ਹੇ ਸ੍ਰਿਸ਼ਟੀ ਦੇ ਮਾਲਕ ਪਾਲਕ, ਮੈਂ ਮੰਗਣਾ ਹੈ ਪਰ ਤੇਰੇ ਕੋਲੋਂ ਮੰਗਣਾ ਹੈ, ਕਿਸੇ ਹੋਰ ਕੋਲੋਂ ਨਹੀਂ ਮੰਗਣਾ ਹੈ। ਸਾਡੇ ਅੰਦਰ ਇਤਨਾ ਵਿਸ਼ਵਾਸ ਹੋਣਾ ਚਾਹੀਦਾ ਹੈ। ਅਸੀਂ ਮੰਗੀਏ ਜ਼ਰੂਰ, ਪਰ ਕਿਹਦੇ ਕੋਲੋਂ ਮੰਗਣਾ ਹੈ ਤੇ ਕੀ ਮੰਗਣਾ ਹੈ, ਇਹ ਦੋ ਚੀਜ਼ਾਂ ਦੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਬਾਕੀ ਵਿਚਾਰ ਫਿਰ ਕੱਲ੍ਹ ਆਪ ਜੀ ਦੇ ਸਨਮੁਖ ਰੱਖਾਂਗੇ ਹੁਣ, ਕਿਉਂਕਿ ਪਿੱਛੇ ਸਾਡੇ ਕੋਲ ਬਹੁਤ ਸਾਰੇ ਵਿਦਵਾਨ ਹਨ। ਟੂਕ ਮਾਤਰ ਕੇਵਲ ਹਾਜ਼ਰੀ ਤੁਹਾਡੇ ਚਰਨਾਂ ਦੇ ਵਿੱਚ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ। ਬਾਕੀ ਵਿਚਾਰ ਫਿਰ ਕੱਲ੍ਹ ਆਪ ਜੀ ਦੇ ਸਨਮੁਖ ਰੱਖਾਂਗੇ। ਆਪ ਇਸੇ ਤਰ੍ਹਾਂ ਇਕਾਗਰਚਿਤ ਹੋ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਕੇ ਜੀਵਨ ਸਫਲਾ ਕਰੋ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।